ਵਿਜ਼ਟਰ ਵੀਜ਼ਾ ਕਿਸੇ ਵੀ ਕੰਟਰੀ ਦਾ ਬਹੁਤ ਹੀ ਘੱਟ ਖਰਚੇ ਵਿੱਚ। ਤੁਸੀਂ ਅਕਸਰ ਮੇਰੀ ਇਹ ਵਾਲੀ ਐਡ ਦੇਖੀ ਹੋਊਗੀ ਔਰ ਹਰ ਵਾਰੀ ਅਸੀਂ ਤੁਹਾਨੂੰ ਪ੍ਰੂਫ ਦਿਖਾਉਂਦੇ ਆ। ਅੱਜ ਫੇਰ ਜਿੱਦਾਂ ਕੈਨੇਡਾ ਦੀ ਮਾਰਕੀਟ ਵਾਸਤੇ ਸਾਰੇ ਏਜੰਟਸ ਡਿਸਹਾਰਟਨਡ ਹੋਏ ਪਏ ਆ, ਕੋਈ ਵੀਜ਼ਾ ਅਪਲਾਈ ਨਹੀਂ ਕਰ ਰਿਹਾ ਔਰ ਹਰ ਇੱਕ ਦੀ ਇਹੀ ਵਰਜਨ ਹੈ ਕਿ ਜੀ ਵੀਜ਼ਾ ਨਹੀਂ ਆ ਰਿਹਾ। ਅੱਜ ਵੀ ਮੇਰੇ ਨਾਲ ਭਾਈ ਸਾਹਿਬ ਬੈਠੇ ਨੇ, ਓਮ ਪ੍ਰਕਾਸ਼ ਜੀ। ਇਹਨਾਂ ਦੀ ਗੁੜੀਆ ਵੀ ਸਾਡੇ ਕੋਲੋਂ ਸਟੱਡੀ ਵੀਜ਼ਾ ਤੇ ਗਈ ਸੀ। ਅੱਜ 10 ਸਾਲ ਦੇ ਕੈਨੇਡਾ ਦੇ ਮਲਟੀਪਲ ਵੀਜ਼ਿਆਂ ਨਾਲ ਸਾਡੇ ਕੋਲ ਬੈਠੇ ਨੇ। ਬਹੁਤ ਖੁਸ਼ੀ ਦਾ ਮਾਹੌਲ ਹੈ ਔਰ ਮੈਂ ਭਾਜੀ ਨੂੰ ਤੇ ਭੈਣ ਜੀ ਨੂੰ ਵਧਾਈਆਂ ਦੇਣਾ ਚਾਹੁੰਦਾ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਭਾਜੀ, ਭੈਣ ਜੀ ਤੁਹਾਨੂੰ ਵੀ। ਔਰ ਮੈਂ ਸਭ ਤੋਂ ਪਹਿਲਾਂ, ਚਲੋ ਮੈਨੂੰ ਪਤਾ ਹੀ ਹੈ ਖੁਸ਼ੀ ਤੁਹਾਨੂੰ ਹੈਗੀ ਹੈ, ਹੁਣ ਤੁਸੀਂ ਬੇਟੀ ਨੂੰ ਮਿਲਣ ਜਾਣਾ ਆ। ਇਸ ਤੋਂ ਪਹਿਲਾਂ ਹੋਰ ਕਿੰਨੇ ਕੁ ਬੰਦੇ ਤੁਹਾਡੇ ਥਰੂ, ਤੁਸੀਂ ਕਿਹਾ ਮੈਨੂੰ ਆ ਕੇ ਵੀ ਮੈਂ ਬਹੁਤ ਬੰਦੇ ਭੇਜੇ ਔਰ ਉਹਨਾਂ ਦੇ
ਲਗਭਗ 10-12 ਬੰਦੇ ਸੀ ਜਿਹੜੇ ਸਾਡੇ ਬਿਲਕੁਲ।
ਤੁਸੀਂ ਸਾਡੇ ਕੋਲ ਭੇਜੇ? ਤੇ ਉਹਨਾਂ ਨੂੰ ਰਿਜ਼ਲਟ ਕੀ ਮਿਲਿਆ?
ਵਧੀਆ ਜੀ, ਬਹੁਤ ਬੜੀਆ।
ਸੋ ਮਤਲਬ ਕਿ ਵੀਜ਼ਾ ਜਿੰਨੇ ਵੀ ਰეკਮੈਂਡੇਸ਼ਨ ਭਾਜੀ ਓਮ ਪ੍ਰਕਾਸ਼ ਵੱਲੋਂ ਸਾਨੂੰ ਆਈ, ਉਹਨਾਂ ਸਾਰਿਆਂ ਨੇ ਵੀਜ਼ੇ ਲਏ। ਅੱਜ ਫਾਈਨਲੀ ਤੁਹਾਡਾ ਇਹ ਵੀਜ਼ਾ ਆ ਗਿਆ। ਅੱਜ ਉਹ ਟਾਈਮ ਚੱਲ ਰਿਹਾ ਜਦੋਂ ਕੈਨੇਡਾ ਦਾ ਵਿਜ਼ਟਰ ਵੀਜ਼ਾ ਨਹੀਂ ਆ ਰਿਹਾ, ਟੂਰਿਸਟ ਵੀਜ਼ਾ ਨਹੀਂ ਆ ਰਿਹਾ ਔਰ ਸਾਰੀ ਮਾਰਕੀਟ ਕੈਨੇਡਾ ਦੇ ਅਗੇਂਸਟ ਹੋਈ ਪਈ ਹੈ।
ਬਿਲਕੁਲ ਜੀ, ਬਿਲਕੁਲ।
ਤੇ ਅੱਜ ਦੇ ਡੇਟ 'ਚ ਤੁਹਾਨੂੰ 10-10 ਸਾਲ ਦੇ ਮਲਟੀਪਲ ਵੀਜ਼ੇ ਮਿਲ ਗਏ।
ਹਾਂਜੀ।
ਹੁਣ ਤੁਸੀਂ ਕੀ ਮਤਲਬ ਫੀਲ ਕੀ ਹੋ ਰਿਹਾ ਤੁਹਾਨੂੰ?
ਸਾਨੂੰ ਤਾਂ ਬਹੁਤ ਖੁਸ਼ੀ ਹੈ ਜੀ। ਇਸ ਸਭ ਤੋਂ ਵੱਡੀ ਖੁਸ਼ੀ ਇਹ ਹੈ ਕਿ ਤੁਹਾਡਾ ਵੀਜ਼ਾ 4 ਦਿਨਾਂ ਚ ਆ ਗਿਆ।
4 ਦਿਨਾਂ ਵਿੱਚ ਕੈਨੇਡਾ ਦਾ ਵਿਜ਼ਟਰ ਵੀਜ਼ਾ, ਅੱਜ ਦੇ ਮਾਹੌਲ ਵਿੱਚ ਵੀ 10-10 ਸਾਲ ਦਾ ਮਲਟੀਪਲ। ਤੁਸੀਂ ਆਪ ਸੁਣ ਰਹੇ ਹੋ, ਕਲਾਇੰਟ ਤੁਹਾਨੂੰ ਖੁਦ ਦੱਸ ਰਹੇ ਆ। ਭਾਜੀ, ਮੈਂ ਇੱਕ ਰਿਕੁਐਸਟ ਕਰੂੰਗਾ, ਜਿਹੜੇ ਵਿਊਅਰ ਸਾਡੇ ਇਸ ਵੀਡੀਓ ਨੂੰ ਦੇਖ ਰਹੇ ਆ, ਜਿਨ੍ਹਾਂ ਨੇ ਟੂਰਿਸਟ ਵਿਜ਼ਟਰ ਵੀਜ਼ੇ ਲਵਾਉਣੇ ਆ, ਚਾਹੇ ਕਿਸੇ ਵੀ ਕੰਟਰੀ ਦੇ, ਤਾਂ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, Milestone ਦਾ ਮਤਲਬ ਹੀ ਇਹੀ ਹੈ ਕਿ ਤੁਹਾਨੂੰ ਸਹੀ ਰਾਹ ਤੇ ਪਾਉਣਾ।
ਵਾਹ ਜੀ ਵਾਹ, ਵਾਹ ਵਾਹ, ਕੀ ਬਾਤ ਹੈ, ਕੀ ਬਾਤ। ਸੋ ਤੁਸੀਂ ਦੇਖ ਸਕਦੇ ਹੋ ਜੀ ਕਿ ਟੈਸਟੀਮੋਨੀਅਲ ਲਾਈਵ, ਜਿਹੜੀ ਮਾਰਕੀਟ 'ਚ ਵੀਜ਼ਾ ਨਹੀਂ ਲੱਗਦਾ, ਜਿਹੜੀ ਕੰਟਰੀ ਦਾ ਨਹੀਂ ਲੱਗਦਾ, ਪਰ ਤੁਸੀਂ ਉੱਥੇ ਜਾਣਾ ਚਾਹੁੰਦੇ ਹੋ, ਤੁਸੀਂ ਜਾ ਸਕਦੇ ਹੋ Milestone ਦੀ ਮਦਦ ਨਾਲ। ਕਿਸੇ ਵੀ ਕੰਟਰੀ ਦਾ ਟੂਰਿਸਟ ਜਾਂ ਵਿਜ਼ਟਰ ਵੀਜ਼ਾ ਘੱਟ ਖਰਚੇ ਵਿੱਚ, ਬਿਨਾਂ ਟਰੈਵਲ ਹਿਸਟਰੀ ਦੇ, ਬਿਨਾਂ ਪੁਰਾਣੇ ਫੰਡਾਂ ਦੇ, ਬਿਨਾਂ ਕਿਸੇ ਸਪਾਂਸਰਸ਼ਿਪ ਦੇ ਵੀ ਜਾ ਸਕਦੇ ਹੋ। ਤੇ ਫਿਰ ਸੋਚ ਕੀ ਰਹੇ ਹੋ? ਸਾਡੀ ਹੈਲਪਲਾਈਨ ਤੇ ਕਾਲ ਕਰੋ ਮੈਨੂੰ ਸਿੱਧਾ ਮਿਲਣ ਲਈ ਔਰ ਭਾਈ ਸਾਹਿਬ ਔਰ ਭੈਣ ਜੀ ਵਾਂਗ ਵੀਜ਼ਾ ਲੈਣ ਲਈ ਅੱਜ ਹੀ ਸਾਡੇ ਆਫਿਸ 'ਚ ਵਿਜ਼ਿਟ ਕਰੋ। ਧੰਨਵਾਦ।